ਪਿੰਡ ਸੇਖਾ ਕਲਾਂ ਦੀ ਸ਼ਮਸ਼ਾਨ ਘਾਟ ਜੋ ਕਿ ਬੜੀ ਹੀ ਸੁੰਦਰ ਅ, ਤਰੀਕੇ ਦੇ ਨਾਲ ਗ੍ਰੀਨਰੀ ਦੇ ਨਾਲ ਵੀ ਸਜਾਈ ਹੋਈ ਹੈ, ਸੁੰਦਰ ਟਾਇਲ ਲਾਈ ਹੈ, ਸਫਾਈ ਸਫੂਈ ਦਾ ਪੂਰਾ ਪ੍ਰਬੰਧ ਰੱਖਿਆ ਹੋਇਆ। ਜਿਸ ਤਰ੍ਹਾਂ ਕਮੇਟੀ ਅ, ਅੱਜ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੀ ਹੋਈ ਹੈ ਦੇਖ ਰੇਖ ਕਰਨ ਵਾਸਤੇ, ਕੁਝ ਹੋਰ ਵੀ ਸਮਾਗਮ ਸ਼ਾਇਦ ਇੱਥੇ ਰੱਖੇ ਹੋਏ ਸੀਗੇ ਅੱਜ। ਤੇ ਅ, ਇਸ ਅ, ਮਤਲਬ ਸਥਾਨ ਦੇ ਵਾਸਤੇ ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਉਹ ਹਰ ਰੋਜ਼ ਕਮੇਟੀ ਅ, ਪ੍ਰਾਪਤ ਕਰਦੀ ਰਹਿੰਦੀ ਹੈ, ਦਾਨੀ ਸੱਜਣਾ ਨੂੰ ਬੇਨਤੀਆਂ ਕਰਦੀ ਰਹਿੰਦੀ ਹੈ। ਜਿਹੜੀ ਜਿਹੜੀ ਚੀਜ਼ ਦੀ ਇੱਥੇ ਲੋੜ ਮਹਿਸੂਸ ਕੀਤੀ ਜਾਂਦੀ ਹੈ, ਸੋ ਦਾਨੀ ਸੱਜਣਾ ਨੂੰ ਅਪੀਲ ਕਰ ਦਿੰਦੀ ਹੈ ਕਮੇਟੀ, ਤੇ ਉਹ ਕਮੇਟੀ ਅ, ਮਤਲਬ ਇਸ ਸਥਾਨ ਤੇ ਹਰ ਇੱਕ ਚੀਜ਼ ਜੋ ਇਸ ਅ, ਸ਼ਮਸ਼ਾਨ ਘਾਟ ਨੂੰ ਸੁੰਦਰਤਾ ਬਣਾਈ ਰੱਖਣ 'ਚ ਸਹਾਈ ਹੁੰਦੀ ਹੈ, ਸੋ ਉਹ ਹਰ ਇੱਕ ਚੀਜ਼ਾਂ ਜਿਹੜੀਆਂ ਇੱਥੇ ਅ, ਕਮੇਟੀ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਅ, ਹਰ ਰੋਜ਼ ਨਵੀਂ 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 ਕੋਈ ਚੀਜ਼ ਲਿਆ ਰਹੀ ਹੈ। ਸੋ ਅੱਜ ਅ, ਇੱਥੇ ਕੀ ਨਵੀਂ ਆਈਟਮ ਲਿਆਂਦੀ ਹੈ, ਅੱਜ ਆਪਾਂ ਗੱਲ ਕਰਦੇ ਹਾਂ ਅ, ਸੁਖਦੇਵ ਸਿੰਘ ਸਿੱਧੂ ਜੇ ਸਮਾਜ ਸੇਵੀ ਨੇ, ਜਿਹੜੇ ਇਸ ਕਮੇਟੀ ਦੇ ਵੀ ਮੈਂਬਰ ਨੇ, ਸਮੁੱਚੀ ਕਮੇਟੀ ਵੀ ਇੱਥੇ ਪਹੁੰਚੀ ਹੋਈ ਹੈ। ਸੋ ਸਿੱਧੂ ਸਾਹਿਬ, ਕੀ ਅੱਜ ਅ, ਜਿਹੜੀ ਜਾਣਕਾਰੀ ਦੇਣ ਜਾ ਰਹੇ ਹੋ ਤੁਸੀਂ ਸਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮਠਾੜੂ ਸਾਹਿਬ ਤੁਹਾਡਾ ਬਹੁਤ ਧੰਨਵਾਦ। ਅਸੀਂ ਕੁਝ ਦਿਨ ਪਹਿਲਾਂ ਇੱਕ ਬੇਨਤੀ ਕੀਤੀ ਸੀ ਕਿਸੇ ਸਾਊਂਡ ਸਿਸਟਮ ਵਾਸਤੇ ਤੇ ਕੁਰਸੀਆਂ ਵਾਸਤੇ।
ਜੀ।
ਚਲੋ ਕਿਰਪਾ ਹੋਈ ਮਾਲਕ ਦੀ, ਸਾਨੂੰ ਸਾਊਂਡ ਸਿਸਟਮ ਵੀ ਮਿਲ ਗਿਆ, ਕੁਰਸੀਆਂ ਮਿਲ ਗਈਆਂ। ਜਿੱਦੇ ਉਹ ਸਾਊਂਡ ਸਿਸਟਮ ਤੇ ਕੁਰਸੀਆਂ ਦੀ ਅਸੀਂ ਵੀਡੀਓ ਪਾਈ, ਉੱਥੇ ਅਸੀਂ ਮੰਗ ਕੀਤੀ ਸੀ ਤਿੰਨ ਚੀਜ਼ਾਂ ਦੀ ਵੀ ਇੱਕ ਤਾਂ ਸਾਨੂੰ ਇੱਥੇ ਕਟਿੰਗ ਵਾਲੀ ਮਸ਼ੀਨ ਚਾਹੀਦੀ, ਘਾਹ ਕੱਟਣ ਵਾਸਤੇ ਮਸ਼ੀਨ ਸਾਨੂੰ ਮੰਗਣੀ ਪੈਂਦੀ ਹੈ।
ਹੂੰ ਜੀ। ਅੱਛਾ ਜੀ।
ਚਲੋ ਜੀ, ਇੱਕ ਅਸੀਂ ਮੰਗਿਆ ਸੀ ਵਾਟਰ ਫਿਲਟਰ ਇੱਥੇ, ਇੱਕ ਉਸ ਪੱਖਿਆਂ ਦੀ ਮੰਗ ਕੀਤੀ ਸੀ। ਪੱਖੇ ਤਾਂ ਸਾਨੂੰ ਐਂ ਹੋ ਗਿਆ ਵੀ ਕੋਈ ਵਿੱਚ ਸੁਝਾਅ ਆ ਗਏ ਵੀ ਪੱਖੇ ਲਾਹ ਲੈਂਦੇ ਆ, ਤੇ ਵਾਟਰ ਫਿਲਟਰ ਵੀ ਚਲੋ ਕੋਈ ਆ ਜਾਊਗਾ। ਤੇ ਇਹ ਅਸੀਂ ਕੀਤੀ ਸੀ ਵਾਸ਼ ਜਿਹੜੀ ਕਟਿੰਗ ਮਸ਼ੀਨ ਦੀ, ਘਾਹ ਕੱਟਣ ਵਾਲੀ ਮਸ਼ੀਨ ਦੀ ਮੰਗ ਕੀਤੀ ਸੀ। ਸਰਦਾਰ ਬਲਦੇਵ ਸਿੰਘ ਹਾਂਗਕਾਂਗ ਵਾਲੇ ਸਾਡੀ ਕਮੇਟੀ ਦੇ ਮੈਂਬਰ ਆ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਆ, ਤੇ ਉਹਨਾਂ ਨੇ ਸਰਦਾਰ ਮਲਕੀਤ ਸਿੰਘ ਜਰਨੈਲ ਸਿੰਘ ਦੇ ਪੁੱਤਰ ਨੂੰ ਗੱਲ ਕੀਤੀ, ਜਿਹੜਾ ਸਰਦਾ- ਸਾਬਕਾ ਸਰਪੰਚ ਸਰਦਾਰ ਜਰਨੈਲ ਸਿੰਘ ਦੇ ਬੇਟੇ ਹਾਂਗਕਾਂਗ ਆ ਨਾ ਮਲਕੀਤ ਸਿੰਘ ਉਹਨਾਂ ਨਾਲ ਗੱਲ ਕੀਤੀ।
ਜੀ,
ਉਹ ਕਹਿੰਦੇ ਵੀ ਅੱਧੇ ਮੈਂ ਪਾਉਣਾ, ਅੱਧੇ ਤੁਸੀਂ ਪਾਓ। ਹਰਦੀਪ ਸਿੰਘ ਉੱਥੇ ਗਏ ਹੋਏ ਸੀਗੇ ਹਾਂਗਕਾਂਗ, ਤੇ ਉਹਨਾਂ ਨੇ ਦਸ ਦਸ ਹਜ਼ਾਰ ਰੁਪਇਆ, ਹਜ਼ਾਰ ਹਜ਼ਾਰ ਰੁਪਇਆ ਪਾਇਆ ਉਹਨਾਂ ਨੇ ਡਾਲਰ, ਦੋ ਹਜ਼ਾਰ ਰੁਪਇਆ ਡਾਲਰ ਹਰਦੀਸ਼ ਨੂੰ ਫੜਾਤਾ ਉਹਨਾਂ ਨੇ। ਹਰਦੀਸ਼ ਨੇ ਸਾਨੂੰ ਬਾਈ ਹਜ਼ਾਰ ਰੁਪਇਆ ਦਿੱਤਾ। ਉਹ ਬਾਈ ਹਜ਼ਾਰ ਰੁਪਏ ਚ ਇੱਕ ਵਾਸ਼ ਅਹ ਘਾਹ ਕੱਟਣ ਵਾਲੀ ਮਸ਼ੀਨ ਲਿਆਂਦੀ ਹੈ, ਕੈਂਚਾ ਲਿਆਂਦਾ, ਕੈਂਚੀ ਲਿਆਂਦੀ ਹੈ, ਤਾਰ ਲਿਆਂਦੀ ਹੈ। ਤਾਂ ਪਾਈਪ ਤਾਂ ਸਾਡੇ ਮੈਂਬਰ ਆ ਕਮੇਟੀ ਦੇ, ਸਮਝ ਲਓ ਬਹੁਤ ਹੀ ਸਹਿਯੋਗ ਦਿੰਦੇ ਸਾਡੇ ਨਾਲ, ਕੰਮ ਵੀ ਇੱਥੇ ਕਰਾਉਂਦੇ ਆ, ਤੇ ਇਹਨਾਂ ਨੇ ਸਾਨੂੰ ਆ ਪਾਈਪ ਦਾਨ ਕੀਤੀ ਸੀ ਜੀ। ਤੇ ਡਾਕਟਰ ਸਾਹਿਬ ਨਾਲ ਆ ਕੇ ਇੱਥੇ ਕਟਿੰਗ ਕੁਟਿੰਗ ਕਰਦੇ, ਬਾਹਰ ਸਹਿਯੋਗ ਦਿੰਦੇ ਆ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਸਰਦਾਰ ਮਲਕੀਤ ਸਿੰਘ ਦਾ ਤਾਂ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ, ਸਰਦਾਰ ਬਲਦੇਵ ਸਿੰਘ ਦਾ, ਜਿਹੜੇ ਕਿ ਉੱਥੇ ਬੈਠੇ ਇੱਕ ਮਿੰਟ 'ਚ ਹੀ ਉਹਨਾਂ ਨੇ ਗਾਂਹ ਦੀ ਗਾਂਹ ਤੋਰ ਕੇ ਆ ਸਾਡੇ ਵਾਸਤੇ ਪੁਰਜਾ ਲਿਆ ਕੇ ਦਿੱਤਾ ਜੀ। ਅਸੀਂ ਗਏ ਸੀ ਪੰਦਰਾਂ ਹਜ਼ਾਰ ਰੁਪਏ ਦੀ ਅਸੀਂ ਮਸ਼ੀਨ ਆਈ ਦਸ ਹਜ਼ਾਰ ਦੀ ਹੈ, ਅਸੀਂ ਚੇਂਜ ਕਰਨੀ, ਵੱਡੀ ਪੰਦਰਾਂ ਹਜ਼ਾਰ ਦੀ ਹੁੰਦੀ ਹੈ, ਅਸੀਂ ਉਹ ਮਸ਼ੀਨ ਲਿਆਉਣੀ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਕਮੇਟੀ ਵੱਲੋਂ ਤੇ ਪਿੰਡ ਵਾਲਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you, ਮਿਹਰਬਾਨੀ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨੇ ਫਤਿਹ ਬਖਸ਼ੇ, ਦੇ ਰੋਗਤਾ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।